ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਇਸ ਚੈਨਲ ਦੇ ਉੱਤੇ ਤੁਹਾਨੂੰ ਸਰਕਾਰੀ ਨੌਕਰੀ ਦੇ ਹਰੇਕ ਪੇਪਰ ਦੀ ਤਿਆਰੀ ਕਰਵਾ ਰਹੇ ਹਾਂ ਤੇ ਰੋਜ਼ਾਨਾ ਉਸੇ ਦੇ ਸਨਮੁਖ ਵੀਡੀਓ ਲੈ ਕੇ ਆਉਂਦੇ ਹਾਂ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਿਆਂਪਾਲਿਕਾ ਦੇ ਜੋ ਸੰਸਥਾਵਾਂ ਹੈ, ਉਹਨਾਂ ਦੇ ਰਿਗਾਰਡਿੰਗ ਟੌਪਿਕ ਚੱਲ ਰਿਹਾ। ਪਹਿਲਾਂ ਆਪਾਂ ਤੁਹਾਨੂੰ ਥਿਊਰੀ ਪੜ੍ਹਾਈ ਆ ਅਤੇ ਉਸ ਤੋਂ ਬਾਅਦ ਉਹਦੇ MCQ ਦੀ ਇੱਕ ਵੀਡੀਓ ਪਾ ਚੁੱਕੇ ਹਾਂ 25 ਪ੍ਰਸ਼ਨਾਂ ਦੀ, ਅਤੇ ਅਗਲੇ 25 ਪ੍ਰਸ਼ਨ ਇਸ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਇਹ ਸਾਰੇ ਜੋ ਆਪਾਂ ਪੋਲਿਟੀ ਦੇ ਟੌਪਿਕ ਤੁਹਾਨੂੰ ਰੈਗੂਲਰ ਪੜ੍ਹਾ ਰਹੇ ਹਾਂ, ਠੀਕ ਆ, ਹੁਣ ਤੱਕ ਜੋ ਪੜ੍ਹਾਏ ਜਾ ਚੁੱਕੇ ਨੇ, ਠੀਕ ਹੈ, ਇਹ ਸਾਰੇ ਪੇਪਰਾਂ ਦੇ ਵਿੱਚ ਕੰਮ ਆਉਣਗੇ ਤੁਹਾਡੇ। ਜੇ ਤੁਸੀਂ ਐਕਸਾਈਜ਼ ਇੰਸਪੈਕਟਰ ਦਾ ਪੇਪਰ ਪੜ੍ਹਿਆ, ਉਸ ਦੇ ਵਿੱਚ ਵੀ, ਕਾਂਸਟੇਬਲ ਦੇ ਵਿੱਚ ਤਾਂ ਆਉਣੇ ਹੀ ਆਉਣੇ ਆ। ਤੁਸੀਂ ਕਾਂਸਟੇਬਲ ਦਾ ਸਿਲੇਬਸ ਚੱਕ ਕੇ ਦੇਖ ਲਿਓ, ਡਾਇਰੈਕਟ ਇਹ ਟੌਪਿਕ ਦਿੱਤੇ ਹੋਏ ਆ ਉਸ ਦੇ ਵਿੱਚ। ਸਬ ਇੰਸਪੈਕਟਰ ਦੇ ਪੇਪਰ 'ਚ ਵੀ ਕੰਮ ਆਉਣਗੇ, ਠੀਕ ਹੈ। ਸੀਨੀਅਰ ਅਸਿਸਟੈਂਟ ਕਲਰਕ, ਕਿਸੇ ਵੀ ਪੇਪਰ ਦੀ ਤਿਆਰੀ ਕਰਦੇ ਹੋ ਜਾਂ ਹਾਈ ਕੋਰਟ ਦੇ ਪੀਐਨ ਦੇ ਨਾ, ਗਰੁੱਪ ਸੀ, ਬੀ ਜਾਂ ਡੀ ਦੀ ਕਿਸੇ ਦੀ ਵੀ ਭਰਤੀ ਦੀ ਤਿਆਰੀ ਕਰਦੇ ਹੋ, ਤਾਂ ਸਾਰੀਆਂ ਭਰਤੀਆਂ ਦੇ ਵਿੱਚ ਇਹ ਪੋਲਿਟੀ ਦੇ ਪ੍ਰਸ਼ਨ ਤੁਹਾਡੇ ਕੰਮ ਆਉਣਗੇ, ਠੀਕ ਹੈ। ਵੀਡੀਓ ਧਿਆਨ ਨਾਲ ਦੇਖਿਓ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਆ। ਤੇ ਇੰਗਲਿਸ਼ ਪੰਜਾਬੀ ਦੇ ਵਿੱਚ ਤੁਹਾਨੂੰ ਆਪਣੇ ਚੈਨਲ 'ਤੇ ਡਾਟਾ ਮਿਲਦਾ ਰਹੇਗਾ। ਇੰਗਲਿਸ਼ ਪੰਜਾਬੀ ਦੇ ਵਿੱਚ ਆਪਾਂ ਤਿਆਰੀ ਕਰਵਾਉਂਦੇ ਹਾਂ ਤੁਹਾਡੀ ਦੋਨਾਂ ਮੀਡੀਅਮਾਂ ਦੇ ਵਿੱਚ। ਕਈ ਬੱਚਿਆਂ ਨੂੰ ਇੰਗਲਿਸ਼ 'ਚ ਦਿੱਕਤ ਆਉਂਦੀ ਆ ਤੇ ਕਈਆਂ ਨੂੰ ਪੰਜਾਬੀ 'ਚ, ਤਾਂ ਦੋਨੇ ਮੀਡੀਅਮ ਰੱਖੇ ਗਏ ਆ। ਤੇ ਇਹ ਆਪਾਂ ਕਰੰਟ ਅਫੇਅਰ ਦੀ PDF ਵੀ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਤੇ ਪਾਉਂਦੇ ਹਾਂ। ਆਪਣਾ ਟੈਲੀਗ੍ਰਾਮ ਚੈਨਲ ਦਾ ਨਾਮ ਹੈਗਾ Nokri Guru, ਠੀਕ ਆ। ਆਪਣਾ ਨੰਬਰ 9888743699, ਉਸ ਨੰਬਰ ਦੇ ਉੱਤੇ ਤੁਸੀਂ ਮੈਸੇਜ ਕਰਕੇ ਟੈਲੀਗ੍ਰਾਮ ਗਰੁੱਪ ਦਾ ਆਪਣੇ ਦਾ ਲਿੰਕ ਲੈ ਸਕਦੇ ਆ, ਠੀਕ ਆ। ਉਸ ਨੂੰ ਜੁਆਇਨ ਕਰ ਲਓ ਅਤੇ ਰੋਜ਼ਾਨਾ ਦੀ ਕਰੰਟ ਅਫੇਅਰ ਦੀ PDF ਪੜ੍ਹਿਆ ਕਰੋ, ਠੀਕ ਆ। ਤੁਹਾਡੀ ਕਰੰਟ ਅਫੇਅਰ ਦੀ ਤਿਆਰੀ ਵੀ ਨਾਲ ਦੀ ਨਾਲ ਚੱਲਦੀ ਰਹੇਗੀ। ਤੇ ਹੁਣ ਆਪਾਂ ਟਾਈਮ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ। 26ਵਾਂ ਪ੍ਰਸ਼ਨ ਜੋ ਅੱਗੇ ਆਪਾਂ ਕਰ ਰਹੇ ਹਾਂ, ਸਰਸ਼ੀਓਰੀ ਰਿਟ ਦਾ ਕੀ ਅਰਥ ਹੈ? ਜਿਹੜੀਆਂ ਤੁਹਾਨੂੰ ਦੱਸਿਆ ਸੀ ਪੰਜ ਰਿਟਾਂ ਹੁੰਦੀਆਂ, ਠੀਕ ਆ, ਪੰਜ ਚੋਂ ਇੱਕ ਸਰਸ਼ੀਓਰੀ ਹੁੰਦੀ ਹੈ। ਸਰਸ਼ੀਓਰੀ ਰਿਟ ਦਾ ਕੀ ਅਰਥ ਹੈ? ਇਸ ਦਾ ਮਤਲਬ ਹੁੰਦਾ ਹੈ ਕਿ ਪ੍ਰਮਾਣਿਤ ਕੀਤਾ ਜਾਣਾ, ਠੀਕ ਆ, ਟੂ ਬੀ ਸਰਟੀਫਾਈਡ, ਪ੍ਰਮਾਣਿਤ ਕੀਤਾ ਜਾਣਾ, ਠੀਕ ਆ। ਇਸ ਦਾ ਇਹ ਅਰਥ ਹੈ, ਯਾਦ ਰੱਖਣਾ ਤੁਸੀਂ। ਉਸ ਤੋਂ ਬਾਅਦ ਅਗਲਾ ਪ੍ਰਸ਼ਨ 27ਵਾਂ ਆ ਗਿਆ, ਹਾਈ ਕੋਰਟ ਦੇ ਜੱਜ ਨੂੰ ਕੌਣ ਤਬਦੀਲ ਕਰ ਸਕਦਾ? ਹਾਈ ਕੋਰਟ ਦੇ ਜੱਜ ਦੀ ਜੇ ਬਦਲੀ ਕਰਨੀ ਹੈ ਤਾਂ ਕੌਣ ਕਰ ਸਕਦਾ? ਮਤਲਬ ਕਿ ਰਾਸ਼ਟਰਪਤੀ। ਆਪਸ਼ਨ ਏ ਕਰੈਕਟ ਆ, ਮਤਲਬ ਰਾਸ਼ਟਰਪਤੀ ਹੀ ਬਦਲੀ ਕਰ ਸਕਦਾ ਹਾਈ ਕੋਰਟ ਦੇ ਜੱਜ ਦੀ, ਜੇ ਕਰਨੀ ਹੋਵੇ। ਕਿੱਥੇ ਕਰਨੀ ਆ? ਇੱਕ ਹਾਈ ਕੋਰਟ ਤੋਂ ਦੂਜੇ ਹਾਈ ਕੋਰਟ ਜਾਂ ਕਿਤੇ ਵੀ ਕਰਨੀ ਆ, ਠੀਕ ਹੈ। ਅਗਲਾ ਪ੍ਰਸ਼ਨ ਆ ਗਿਆ, ਮੌਲਿਕ ਅਧਿਕਾਰਾਂ ਨੂੰ ਲਾਗੂ ਕਰਨ ਦੀ ਦਿਸ਼ਾ ਨਿਰਦੇਸ਼, ਆਦੇਸ਼ ਜਾਂ ਰਿਟ ਜਾਰੀ ਕਰਨ ਦੀ ਸੁਪਰੀਮ ਕੋਰਟ ਦੀ ਸ਼ਕਤੀ ਕਿਸ ਦੀ ਉਦਾਹਰਨ ਹੈ? ਠੀਕ ਆ, ਇਸ ਸਵਾਲ ਦਾ ਉੱਤਰ ਦੋਸਤੋ ਆਪਸ਼ਨ ਸੀ ਆ, ਓਰੀਜਨਲ ਜੁਰਿਸਡਿਕਸ਼ਨ, ਮੂਲ ਅਧਿਕਾਰ ਖੇਤਰ ਹੈ ਸੁਪਰੀਮ ਕੋਰਟ ਦਾ ਇਹ, ਠੀਕ ਆ। ਮੂਲ ਅਧਿਕਾਰ ਖੇਤਰ ਦੇ ਵਿੱਚ ਕਿਆ ਹੁੰਦਾ ਹੈ ਕਿ ਮੌਲਿਕ ਅਧਿਕਾਰਾਂ ਨੂੰ ਲਾਗੂ ਕਰਨ ਲਈ ਦਿਸ਼ਾ ਨਿਰਦੇਸ਼ ਸੁਪਰੀਮ ਕੋਰਟ ਦੇ ਸਕਦਾ, ਆਦੇਸ਼ ਜਾਂ ਰਿਟ ਜਾਰੀ ਕਰ ਸਕਦਾ, ਠੀਕ ਆ। ਜੇ ਉਹਨਾਂ ਨੂੰ ਮਤਲਬ ਕੋਈ ਦਿੱਕਤ ਲੱਗਦੀ ਹੈ ਕਿਸੇ ਦੇ ਮੂਲ ਅਧਿਕਾਰ, ਮਤਲਬ ਕਿ ਮੌਲਿਕ ਅਧਿਕਾਰ ਆ ਜਿਹੜੇ ਕਿਸੇ ਦੇ, ਮਤਲਬ ਕਿ ਠੇਸ ਪਹੁੰਚਦੀ ਹੈ ਜਾਂ ਕਿਸੇ ਤੋਂ, ਹੈ ਨਾ, ਕੋਈ ਦਿੱਕਤ ਆਉਂਦੀ ਹੈ, ਤਾਂ ਉੱਥੇ ਰਿਟ ਜਾਰੀ ਕੀਤੀ ਜਾ ਸਕਦੀ ਹੈ ਓਰੀਜਨਲ ਜੂਰਿਸਡਿਕਸ਼ਨ ਦੇ ਜ਼ਰੀਏ, ਮੂਲ ਅਧਿਕਾਰ ਖੇਤਰ ਦੇ ਜ਼ਰੀਏ। ਸੁਪਰੀਮ ਕੋਰਟ ਆਪਣੇ ਮੂਲ ਅਧਿਕਾਰ ਖੇਤਰ ਦੇ ਜ਼ਰੀਏ ਆਰਟੀਕਲ 32 ਤਹਿਤ ਰਿਟ ਜਾਰੀ ਕਰ ਸਕਦਾ ਹੈ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਭਾਰਤ ਵਿੱਚ ਕਾਨੂੰਨ ਦੀ ਸਹੀ ਪ੍ਰਕਿਰਿਆ ਦੀ ਧਾਰਨਾ ਕਿਸ ਦੇਸ਼ ਤੋਂ ਲਈ ਗਈ ਹੈ? ਜਿਹੜੀ ਕਾਨੂੰਨ ਦੀ ਸਹੀ ਪ੍ਰਕਿਰਿਆ ਦੀ ਭਾਸ਼ਾ ਭਾਰਤ ਦੇ ਵਿੱਚ, ਭਾਰਤੀ ਸੰਵਿਧਾਨ ਦੇ ਵਿੱਚ ਲਈ ਗਈ ਹੈ ਅਮਰੀਕਾ ਦੇ ਸੰਵਿਧਾਨ ਤੋਂ, ਠੀਕ ਆ। ਜਿਹਨੂੰ ਕਹਿੰਦੇ ਨੇ ਇੰਗਲਿਸ਼ ਦੇ ਵਿੱਚ due process of law। Due process of law ਜਿਹੜਾ ਨਾ, ਮਤਲਬ ਕਿ ਅਮਰੀਕਾ ਦੇ ਸੰਵਿਧਾਨ ਤੋਂ ਆਪਣੇ ਸੰਵਿਧਾਨ ਦੇ ਵਿੱਚ ਅਡੋਪਟ ਕੀਤਾ ਗਿਆ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ ਤੀਵਾਂ, ਹੇਠ ਲਿਖੀਆਂ ਅਦਾਲਤਾਂ ਵਿੱਚੋਂ ਕਿਹੜੀ ਅਦਾਲਤ ਭਾਰਤ ਦੀ ਨਿਆਂ ਪ੍ਰਣਾਲੀ ਦੇ ਵਿੱਚ ਸਭ ਤੋਂ ਹੇਠਲੇ ਪੱਧਰ 'ਤੇ ਹੈ? ਜਿਵੇਂ ਹੁਣ ਆਪਣੇ ਸੁਪਰੀਮ ਕੋਰਟ ਸਭ ਤੋਂ ਉੱਪਰ ਆ ਅਤੇ ਉਸ ਤੋਂ ਨੀਚੇ ਆ ਗਿਆ ਹਾਈ ਕੋਰਟ, ਉਸ ਤੋਂ ਨੀਚੇ ਆ ਗਿਆ ਅਧੀਨ ਅਦਾਲਤਾਂ, ਉਸ ਤੋਂ ਨੀਚੇ ਵੀ ਅਗਾਂਹ ਪੰਚਾਇਤ ਅਦਾਲਤਾਂ ਹੁੰਦੀਆਂ, ਠੀਕ ਆ। ਪੰਚਾਇਤ ਅਦਾਲਤਾਂ ਦੇ ਵਿੱਚ ਵੀ ਫੈਸਲੇ ਸੁਣਾਏ ਜਾਂਦੇ ਜਿਹੜੇ ਪੰਚਾਇਤ 'ਚ ਹੀ ਨਿਪੜੇ ਚੜ੍ਹ ਲਏ ਜਾਂਦੇ ਆ, ਠੀਕ ਆ। ਇਹ ਨਿਆਂ ਪ੍ਰਣਾਲੀ ਦਾ ਸਭ ਤੋਂ ਨਿਚਲਾ ਪੱਧਰ ਆ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਜਿਹੜੀਆਂ ਹੁਣ ਤੱਕ ਕੋਈ ਇਸ ਦੇ ਵਿੱਚ ਵਿਕਾਸ ਹੋਇਆ, ਰੀਸੈਂਟ ਡਿਵੈਲਪਮੈਂਟਸ ਹੋਈਆਂ ਮਤਲਬ ਕਿ ਨਿਆਂਪਾਲਿਕਾ ਸੰਸਥਾਵਾਂ ਦੇ ਵਿੱਚ, ਅਤੇ ਕਰੰਟ ਦੇ ਵਿੱਚ ਜੋ ਮੁੱਦੇ ਆ ਨਿਆਂਪਾਲਿਕਾ ਸੰਸਥਾਵਾਂ ਦੇ, ਠੀਕ ਆ, ਉਹਨਾਂ ਬਾਰੇ ਡਿਸਕਸ ਕਰਾਂਗੇ। ਇਸ ਦੇ ਵਿੱਚ ਭਾਰਤ ਵਿੱਚ ਡਾਟਾ ਗੋਪਨੀਯਤਾ ਕਾਨੂੰਨਾਂ 'ਤੇ ਹਾਲ ਹੀ ਵਿੱਚ ਕਿਸ ਨਿਆਂਇਕ ਵਿਕਾਸ ਦਾ ਮਹੱਤਵਪੂਰਨ ਪ੍ਰਭਾਵ ਪਿਆ? ਡਾਟਾ ਗੋਪਨੀਯਤਾ ਮਤਲਬ ਕਿ ਡਾਟਾ ਦੀ ਪ੍ਰਾਈਵੇਸੀ, ਜਿਹੜਾ ਆਪਣਾ ਡਾਟਾ ਨਾ, ਜਿਵੇਂ ਹੁਣ ਸੋਸ਼ਲ ਸਾਈਟਸ ਦੇ ਉੱਤੇ ਜਾਂ ਕਿਤੇ ਵੀ, ਹੈ ਨਾ, ਬਹੁਤ ਜਗ੍ਹਾ ਆਪਣਾ ਡਾਟਾ ਮਤਲਬ ਕਿ ਜਾ ਰਿਹਾ ਨਾ, ਆਪਾਂ ਕਿਸੇ ਵੀ ਉਹ 'ਤੇ ਰਜਿਸਟਰ ਕਰਦੇ ਹਾਂ, ਆਪਣਾ ਪਰਸਨਲ ਡਾਟਾ ਸ਼ੇਅਰ ਹੋ ਰਿਹਾ ਨਾ, ਉਹ ਡਾਟਾ ਦੀ ਗੋਪਨੀਯਤਾ ਦੇ ਉੱਤੇ ਕਾਨੂੰਨ ਲਿਆਇਆ ਗਿਆ ਸੀ ਅਤੇ ਉਹਦੇ ਮਤਲਬ ਮਹੱਤਵਪੂਰਨ ਪ੍ਰਭਾਵ ਉਹਦਾ ਕਿਆ ਪਿਆ ਉਸ ਕਾਨੂੰਨ ਦਾ। ਉਸ ਦੇ ਵਿੱਚ ਡਿਜੀਟਲ ਨਿੱਜੀ ਡਾਟਾ ਸੁਰੱਖਿਆ ਐਕਟ ਲਾਗੂ ਕਰਨਾ, ਠੀਕ ਆ। ਉਸਦਾ ਫਿਰ ਡਿਜੀਟਲ ਨਿੱਜੀ ਐਕਟ ਜਿਹੜਾ ਮਤਲਬ ਕਿ ਉਹ ਇੱਕ ਕਾਨੂੰਨ ਲਿਆਂਦਾ ਗਿਆ ਸੀ, ਡਾਟਾ ਦੀ ਗੋਪਨੀਯਤਾ ਰੱਖਣੀ ਆ, ਪ੍ਰਾਈਵੇਸੀ ਰੱਖਣੀ ਆ, ਸਿਕਿਉਰ ਰੱਖਣਾ ਡਾਟਾ। ਉਸ ਦੇ ਵਿੱਚ ਇਹ ਸੀ ਕਿ ਡਿਜੀਟਲ ਨਿੱਜੀ ਡਾਟਾ ਸੁਰੱਖਿਆ ਐਕਟ ਲਾਗੂ ਕੀਤਾ ਗਿਆ ਸੀ ਅਤੇ ਜਿਹੜਾ ਡਿਜੀਟਲ ਡਾਟਾ ਹੈ ਵੀ ਉਹਨੂੰ ਸੁਰੱਖਿਅਤ ਮਤਲਬ ਕਿ ਰੱਖਿਆ ਜਾਵੇ ਡਾਟੇ ਨੂੰ, ਕਿਸੇ ਦੇ ਨੂੰ ਉਹ ਪਬਲਿਕਲੀ ਵਾਇਰਲ ਨਾ ਹੋਵੇ, ਇੱਕ ਦੂਏ ਨੂੰ ਦਿੱਤਾ ਨਾ ਜਾਵੇ, ਮਤਲਬ ਕਿ ਕਈ ਕੰਪਨੀਆਂ ਵੇਚ ਦਿੰਦੀਆਂ ਦੂਜੇ ਨੂੰ, ਹੋਰ ਕੰਪਨੀ ਨੂੰ, ਵੀ ਉਹ ਨਾ ਕੀਤਾ ਜਾਵੇ, ਡਾਟਾ ਸੁਰੱਖਿਆ ਤੌਰ 'ਤੇ ਰੱਖਿਆ ਜਾਣਾ ਚਾਹੀਦਾ ਹੈ ਅਤੇ ਸੁਰੱਖਿਆ ਐਕਟ ਲਾਗੂ ਕੀਤਾ ਗਿਆ ਸੀ। ਉਸ ਤੋਂ ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਭਾਰਤ ਵਿੱਚ ਹਾਲ ਹੀ ਵਿੱਚ ਹੋਈ ਨਿਆਂਇਕ ਸਰਗਰਮੀ ਦੀ ਇੱਕ ਉਦਾਹਰਨ ਹੈ? ਠੀਕ ਆ, ਕੋਈ ਨਿਆਂਇਕ ਸਰਗਰਮੀ ਹੋਈ ਆ, ਉਹਨਾਂ ਚਾਰਾਂ 'ਚੋਂ ਆਪਸ਼ਨਾਂ 'ਚੋਂ ਦੇਖੋ ਵੀ ਕਿਹੜੀ ਹੋਈ ਆ। ਆਪਸ਼ਨ ਬੀ ਵੈਸੇ ਕਰੈਕਟ ਹੈ ਇਸਦਾ, ਸੁਪਰੀਮ ਕੋਰਟ ਦਾ ਵਾਤਾਵਰਨ ਮੁੱਦਿਆਂ ਵਿੱਚ ਦਾਖਲ। ਸੁਪਰੀਮ ਕੋਰਟ ਨੇ ਵਾਤਾਵਰਨ ਦੇ ਮੁੱਦਿਆਂ 'ਚ ਦਾਖਲ ਦਿੱਤਾ ਹੈ, ਠੀਕ ਆ। ਅਤੇ ਇਹ ਨਿਆਂਇਕ ਸਰਗਰਮੀ ਆ ਜਿਹੜੀ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਹੋਈ ਆ, ਸਾਲ ਕੁ ਦੇ ਵਿੱਚ, ਸਾਲ ਸਵਾ ਸਾਲ ਦੇ ਵਿੱਚ ਵਿੱਚ।
ਠੀਕ ਆ। ਉਸ ਤੋਂ ਬਾਅਦ ਅੱਗੇ ਆ ਗਿਆ, ਭਾਰਤ ਵਿੱਚ ਈ ਕੋਰਟਸ ਪ੍ਰੋਜੈਕਟ ਪਹਿਲਕਦਮੀ ਕੀ ਹੈ? ਜਿਹੜੇ ਈ ਕੋਰਟਸ ਹੁੰਦੇ ਆ, ਉਹਨਾਂ ਦੀ ਪਹਿਲਕਦਮੀ ਕੀ ਹੈ? ਈ ਕੋਰਟ ਦਾ ਮਤਲਬ ਹੁੰਦਾ ਹੈ ਡਿਜੀਟਲਾਈਜੇਸ਼ਨ ਆਫ ਕੋਰਟ ਸਿਸਟਮ, ਮਤਲਬ ਅਦਾਲਤੀ ਪ੍ਰਣਾਲੀ ਦਾ ਡਿਜੀਟਲੀਕਰਨ। ਕਿਵੇਂ? ਜਿਵੇਂ ਵੀ ਘਰ ਬੈਠੇ ਹੀ ਵੀਡੀਓ ਕਾਨਫਰੰਸ ਰਾਹੀਂ ਮਤਲਬ ਕਿ ਆਪਣੀ ਕੋਰਟ ਦੀ ਤਰੀਕ ਨੂੰ ਭੁਗਤਣਾ, ਠੀਕ ਆ। ਵੀਡੀਓ ਕਾਨਫਰੰਸ ਰਾਹੀਂ ਮਤਲਬ ਕਿ ਉੱਧਰ ਜੱਜ ਆ ਅਤੇ ਉੱਧਰ ਵਕੀਲ ਸਾਰੇ, ਮਤਲਬ ਕਿ ਵਕੀਲ ਹੋ ਗਏ ਉੱਧਰ, ਮਤਲਬ ਕਿ ਮੇਨ ਜਿਹਦਾ ਕੋਈ ਪਟੀਸ਼ਨਰ ਆ, ਹੈ ਨਾ, ਉਹ ਸਾਰੇ ਈ ਕੋਰਟਸ ਦੇ ਜ਼ਰੀਏ ਮਤਲਬ ਕਿ ਆਪਣੇ ਸੁਣਵਾਈ ਨੂੰ ਜਾਂ ਮਤਲਬ ਕਿ ਉਸਨੂੰ ਤਰੀਕ ਨੂੰ ਅਟੈਂਡ ਕਰ ਸਕਦੇ ਆ, ਠੀਕ ਆ। ਅਤੇ ਈ ਕੋਰਟਸ ਪ੍ਰੋਜੈਕਟ ਦੀ ਪਹਿਲਕਦਮੀ ਕੀਤੀ ਗਈ ਆ, ਜਿਸ ਦੇ ਵਿੱਚ ਅਦਾਲਤੀ ਪ੍ਰਣਾਲੀ ਦਾ ਡਿਜੀਟਲਕਰਨ ਹੋ ਗਿਆ। ਅਗਲਾ ਪ੍ਰਸ਼ਨ, ਭਾਰਤ ਵਿੱਚ ਗੋਪਨੀਯਤਾ ਦੇ ਅਧਿਕਾਰ ਬਾਰੇ ਹਾਲ ਹੀ ਦਾ ਵੱਡਾ ਫੈਸਲਾ ਕੀ ਸੀ? ਆਧਾਰ ਫੈਸਲਾ, ਠੀਕ ਆ। ਗੋਪਨੀਯਤਾ ਦੇ ਵਿੱਚ ਆਧਾਰ ਦਾ ਜਿਹੜਾ ਫੈਸਲਾ ਸੀ, ਉਹ ਸਭ ਤੋਂ ਪਹਿਲਾਂ ਲਿਆ ਗਿਆ। ਜਿਹੜਾ ਗੋਪਨੀਯਤਾ ਐਕਟ ਤੁਹਾਨੂੰ ਦੱਸਿਆ ਵੀ ਪ੍ਰਾਈਵੇਸੀ, ਡਾਟਾ ਪ੍ਰਾਈਵੇਸੀ ਐਕਟ, ਉਸ ਦੇ ਵਿੱਚ ਫਿਰ ਆਧਾਰ ਦੀ ਇਨਫੋਰਮੇਸ਼ਨ ਆ ਜਿਹੜੀ, ਉਹਦੇ ਬਾਰੇ ਮਤਲਬ ਕਿ ਆਧਾਰ ਫੈਸਲਾ, ਆਧਾਰ ਦੀ ਇਨਫੋਰਮੇਸ਼ਨ ਦਾ, ਆਧਾਰ ਕਾਰਡ ਦੀ ਦਾ, ਠੀਕ ਆ, ਉਹਦਾ ਮਤਲਬ ਕਿ ਗੋਪਨੀਯਤਾ ਬਾਰੇ ਫੈਸਲਾ ਲਿਆ ਗਿਆ ਵੀ ਉਸ ਦੀ ਇਨਫੋਰਮੇਸ਼ਨ ਵੀ ਲੀਕ ਨਹੀਂ ਹੋਣੀ ਚਾਹੀਦੀ ਆਧਾਰ ਦੀ, ਠੀਕ ਆ। ਅਤੇ ਅਗਲਾ ਪ੍ਰਸ਼ਨ ਆ ਗਿਆ, ਤਾਂ ਹੀ ਜਦੋਂ ਵੀ ਆਧਾਰ ਨਾਲ ਵੈਰੀਫਿਕੇਸ਼ਨ ਹੁੰਦੀ ਹੈ, ਆਪਾਂ ਨੂੰ OTP ਜਾਂਦਾ, ਠੀਕ ਆ। ਆਪਾਂ ਖੁਦ ਸਹਿਮਤੀ ਜਤਾਉਂਦੇ ਹਾਂ ਵੀ ਸਾਡੇ ਆਧਾਰ ਦੀ ਇਨਫੋਰਮੇਸ਼ਨ ਸ਼ੇਅਰ ਕੀਤੀ ਜਾ ਸਕੇ। ਜਦੋਂ ਆਪਾਂ ਤੋਂ ਆਧਾਰ ਦਾ OTP ਲੈਂਦੇ ਹਾਂ, ਉਹਨਾਂ ਕੋਲ ਇਨਫੋਰਮੇਸ਼ਨ ਆਪਣੀ ਆਧਾਰ ਕਾਰਡ ਵਾਲੀ ਚਲੀ ਜਾਂਦੀ ਆ। ਅਗਲਾ ਪ੍ਰਸ਼ਨ ਆ ਗਿਆ, ਵਾਤਾਵਰਨ ਪ੍ਰਦੂਸ਼ਣ ਨਾਲ ਸੰਬੰਧਿਤ ਮਾਮਲਿਆਂ ਨੂੰ ਹੱਲ ਕਰਨ ਵਿੱਚ ਕਿਹੜੀ ਅਦਾਲਤ ਅਹਿਮ ਰਹੀ ਹੈ? ਵਾਤਾਵਰਨ ਮੁੱਦਿਆਂ ਦੇ ਵਿੱਚ ਜਿਹੜੇ ਵਾਤਾਵਰਨ ਪ੍ਰਦੂਸ਼ਣ ਨਾਲ ਸੰਬੰਧਿਤ ਜਿਹੜੇ ਮਾਮਲੇ ਆ, ਉਹਨਾਂ ਨੂੰ NGT ਹੱਲ ਕਰਦਾ। NGT ਦਾ ਮਤਲਬ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਰਾਸ਼ਟਰੀ ਗ੍ਰੀਨ ਟ੍ਰਿਬਿਊਨਲ, ਠੀਕ ਆ। ਵਾਤਾਵਰਨ 'ਤੇ ਜੋ ਵੀ ਮੁੱਦੇ ਹੁੰਦੇ ਆ, ਜਿਵੇਂ ਕਹਿੰਦੇ ਆ ਪ੍ਰਦੂਸ਼ਣ ਹੋ ਗਿਆ, ਅੱਗ ਲੱਗਣ ਨਾਲ, ਹੈ ਨਾ, ਜੋ ਵੀ ਆ, ਹੈ ਨਾ, ਇਹ ਸਾਰੇ ਮੁੱਦੇ ਕੌਣ ਦੇਖਦਾ? ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇਖਦਾ। ਉਸ ਤੋਂ ਬਾਅਦ ਰਾਸ਼ਟਰੀ ਕਾਨੂੰਨੀ ਸੇਵਾ ਅਥਾਰਟੀ ਦੀ ਭੂਮਿਕਾ ਕੀ ਹੈ? ਨਲਸਾ ਵੀ ਇੱਕ ਅਥਾਰਟੀ ਆ, ਠੀਕ ਆ, ਨਿਆਂਪਾਲਿਕਾ ਸੰਸਥਾਵਾਂ ਦੇ ਵਿੱਚ। ਹੁਣ ਨਿਆਂਪਾਲਿਕਾ ਸੰਸਥਾਵਾਂ ਦੇ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੀ ਇੱਕ ਮਤਲਬ ਕਿ ਪਾਰਟ ਆ ਨਿਆਂਪਾਲਿਕਾ ਸੰਸਥਾਵਾਂ ਦਾ। ਇੱਦਾਂ ਹੀ ਨਲਸਾ ਵੀ ਇੱਕ ਪਾਰਟ ਆ ਮਤਲਬ ਨਿਆਂਪਾਲਿਕਾ ਸੰਸਥਾਵਾਂ ਦਾ, ਠੀਕ ਆ। ਜਿਵੇਂ ਸੁਪਰੀਮ ਕੋਰਟ, ਹਾਈ ਕੋਰਟ ਅਧੀਨ ਕੋਰਟ ਦਾ, ਠੀਕ ਆ, ਉੱਦਾਂ ਹੀ ਨਲਸਾ ਵੀ ਇੱਕ ਪਾਰਟ ਆ, ਠੀਕ ਆ। ਰਾਸ਼ਟਰੀ ਕਾਨੂੰਨੀ ਸੇਵਾ ਅਥਾਰਟੀ ਨਲਸਾ ਦੀ ਭੂਮਿਕਾ ਕੀ ਹੈ? ਇਹਦਾ ਕਿਆ ਕੰਮ ਆ ਮਤਲਬ ਨਲਸਾ ਦਾ? ਇਹਦਾ ਕੰਮ ਹੈਗਾ ਲੀਗਲ ਅਵੇਅਰਨੈਸ ਅਤੇ ਫ੍ਰੀ ਲੀਗਲ ਏਡ। ਜਿਹੜੇ ਉਹਨਾਂ ਨੂੰ ਮਤਲਬ ਕਿ ਕਾਨੂੰਨੀ, ਜਿਵੇਂ ਹੁਣ ਕੋਈ ਵਕੀਲ ਨਹੀਂ ਕਰ ਸਕਦੇ, ਉਹਨਾਂ ਨੂੰ ਫ੍ਰੀ ਲੀਗਲ ਏਡ ਦੇਣੀ, ਠੀਕ ਆ। ਕਾਨੂੰਨੀ ਮਤਲਬ ਕਿ ਸਲਾਹ ਵੀ ਉਹਨਾਂ ਨੂੰ ਫ੍ਰੀ ਦੇਣੀ, ਠੀਕ ਆ। ਕੋਰਟ ਦੇ ਵਿੱਚ ਉਹਦਾ ਕੇਸ ਵੀ ਫ੍ਰੀ ਲੜਿਆ ਜਾਊਗਾ, ਠੀਕ ਆ। ਇਹ ਫ੍ਰੀ ਲੀਗਲ ਏਡ ਅਤੇ ਲੀਗਲ ਅਵੇਅਰਨੈਸ, ਠੀਕ ਆ, ਜਾਗਰੂਕਤਾ ਦੇਣੀ, ਕਾਨੂੰਨੀ ਜਾਗਰੂਕਤਾ ਅਤੇ ਮੁਫਤ ਕਾਨੂੰਨੀ ਸਹਾਇਤਾ ਨੂੰ ਉਤਸ਼ਾਹਿਤ ਕਰਨਾ, ਇਹ ਨਲਸਾ ਦਾ ਕੰਮ ਆ, ਠੀਕ ਆ। ਨਲਸਾ ਦੀਆਂ ਭੂਮਿਕਾ ਇਹ ਇੱਦਾਂ ਦਾ ਜੋ ਆਮ ਜਨਤਾ ਲਈ ਪ੍ਰੋਵਾਈਡ ਕਰਾਉਣਾ ਹੈ, ਠੀਕ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਭਾਰਤ ਦੀ ਨਿਆਂਪਾਲਿਕਾ ਵਿੱਚ ਕੋਲਜੀਅਮ ਪ੍ਰਣਾਲੀ ਦੀ ਕੀ ਮਹੱਤਤਾ? ਕੋਲਜੀਅਮ ਪ੍ਰਣਾਲੀ ਰਾਹੀਂ ਜੱਜਾਂ ਦੀ ਨਿਯੁਕਤੀ ਹੁੰਦੀ ਆ, ਠੀਕ ਆ। ਅਤੇ ਉੱਤਰ ਵੀ ਇਹੀ ਆ, ਆਪਸ਼ਨ ਬੀ, ਇਹ ਜੱਜਾਂ ਦੀ ਨਿਯੁਕਤੀ ਲਈ ਇੱਕ ਪ੍ਰਣਾਲੀ ਹੈ, ਠੀਕ ਆ। ਉਹਨੂੰ ਕੋਲਜੀਅਮ ਪ੍ਰਣਾਲੀ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਜੱਜ ਮਿਲ ਕੇ, ਹੈ ਨਾ, ਰਾਸ਼ਟਰਪਤੀ ਮਿਲ ਕੇ, ਮਤਲਬ ਕਿ ਜੇ ਸਟੇਟ ਪੱਧਰ 'ਤੇ ਗੱਲ ਕਰ ਲਈਏ ਤਾਂ ਗਵਰਨਰ ਮਿਲ ਕੇ ਸਾਰੇ ਚੁਣਦੇ ਆ ਜੱਜ ਨੂੰ, ਜੇ ਨਿਯੁਕਤ ਕਰਨਾ ਹੋਵੇ ਕਿਸੇ ਜੱਜ ਨੂੰ, ਹੈ ਨਾ, ਜਾਂ ਚੀਫ ਜਸਟਿਸ ਕੋਰਟ ਦਾ ਮਿਲ ਕੇ, ਠੀਕ ਆ, ਚੀਫ ਜਸਟਿਸ ਆਫ ਇੰਡੀਆ ਮਿਲ ਕੇ, ਜੇ ਸੁਪਰੀਮ ਕੋਰਟ ਦਾ ਜੱਜ ਚੁਣਨਾ ਹੋਵੇ ਰਾਸ਼ਟਰਪਤੀ ਨਾਲ ਮਿਲ ਕੇ ਅਤੇ ਹੋਰ ਜੱਜਾਂ ਨਾਲ ਮਿਲ ਕੇ ਕੋਲਜੀਅਮ ਪ੍ਰਣਾਲੀ ਰਾਹੀਂ ਜੱਜ ਨੂੰ ਚੁਣਦੇ ਆ। ਅਗਲਾ ਪ੍ਰਸ਼ਨ ਆ ਗਿਆ, ਕਿਸ ਕੇਸ ਨੇ ਭਾਰਤ ਵਿੱਚ ਹਿਰਾਸਤੀ ਹਿੰਸਾ ਦੇ ਮੁੱਦੇ ਨੂੰ ਮਹੱਤਵਪੂਰਨ ਰੂਪ ਵਿੱਚ ਸੰਬੋਧਿਤ ਕੀਤਾ? ਅਤੇ ਇਸ ਸਵਾਲ ਦਾ ਉੱਤਰ ਹੈ ਡੀ.ਕੇ. ਬਾਸੂ ਬਨਾਮ ਪੱਛਮੀ ਬੰਗਾਲ ਦੇ ਕੇਸ ਦੇ ਵਿੱਚ ਭਾਰਤ ਵਿੱਚ ਹਿਰਾਸਤੀ ਹਿੰਸਾ ਦੇ ਮੁੱਦੇ ਨੂੰ ਮਹੱਤਵਪੂਰਨ ਰੂਪ ਵਿੱਚ ਸੰਬੋਧਿਤ ਕੀਤਾ। ਅਗਲਾ ਪ੍ਰਸ਼ਨ ਆ ਗਿਆ, ਭਾਰਤੀ ਨਿਆਂਪਾਲਿਕਾ ਵਿੱਚ ਨਿਆਂਇਕ ਆਜ਼ਾਦੀ ਕਿਵੇਂ ਯਕੀਨੀ ਬਣਾਈ ਜਾਂਦੀ ਹੈ? ਭਾਰਤੀ ਨਿਆਂਪਾਲਿਕਾ ਦੇ ਵਿੱਚ ਨਿਆਂਇਕ ਆਜ਼ਾਦੀ ਹੈ ਜਿਹੜੀ, ਉਹ ਕਿਵੇਂ ਯਕੀਨੀ ਬਣਾਈ ਤੇ ਵੀ ਨਿਆਂ ਮਿਲੇਗਾ, ਮਿਲੇਗਾ ਹੀ ਮਿਲੇਗਾ? ਜੱਜਾਂ ਲਈ ਸੁਰੱਖਿਅਤ ਕਾਰਜਕਾਲ ਦੁਆਰਾ, ਕਿਉਂਕਿ ਜੱਜਾਂ ਦੇ ਉੱਤੇ ਕੋਈ ਪ੍ਰੈਸ਼ਰ ਨਹੀਂ ਹੁੰਦਾ ਵੀ ਉਹਨਾਂ ਨੂੰ ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਹੁੰਦਾ ਵੀ ਉਹਨਾਂ ਨੂੰ ਕੋਈ ਧਮਕੀ ਦੇ ਕੇ ਹਟਾ ਦੂਗਾ ਵੀ ਤੈਨੂੰ ਹਟਾ ਦਿੱਤਾ ਜਾਊਗਾ ਨੌਕਰੀ 'ਤੇ, ਜੇ ਵੋ, ਹੈ ਨਾ। ਜੱਜਾਂ ਦਾ ਸੁਰੱਖਿਅਤ ਕਾਰਜਕਾਲ ਹੁੰਦਾ, ਉਹਨਾਂ ਨੂੰ ਕੋਈ ਧਮਕੀ ਨਹੀਂ, ਕੁਛ ਨਹੀਂ, ਤਾਂ ਹੀ ਤਾਂ ਜੁਡੀਸ਼ਰੀ ਇੰਡੀਪੈਂਡੈਂਟ ਆ, ਠੀਕ ਆ। ਇਸ ਲਈ ਭਾਰਤੀ ਨਿਆਂਪਾਲਿਕਾ ਦੇ ਵਿੱਚ ਇਹ ਆਪਾਂ ਨੂੰ ਆਜ਼ਾਦੀ ਹੈ ਵੀ ਆਪਾਂ ਨੂੰ ਨਿਆਂ ਮਿਲੇਗਾ ਹੀ ਮਿਲੇਗਾ, ਠੀਕ ਆ। ਉਹ ਤੋਂ ਅਗਲਾ ਪ੍ਰਸ਼ਨ ਆ ਗਿਆ, ਹਾਲ ਹੀ ਦੇ ਸਾਲਾਂ ਵਿੱਚ ਹੇਠ ਲਿਖਿਆਂ ਵਿੱਚੋਂ ਕਿਸ ਉੱਤੇ ਨਿਆਂਇਕ ਸੁਧਾਰਾਂ ਦਾ ਧਿਆਨ ਕੇਂਦਰਿਤ ਰਿਹਾ? ਕੇਸਾਂ ਦਾ ਤੇਜ਼ ਨਿਪਟਾਰਾ ਅਤੇ ਬਕਾਇਆ ਘਟਾਉਣਾ, ਠੀਕ ਆ। ਜੋ ਕੇਸਾਂ ਦਾ, ਇੱਕ ਤਾਂ ਕੇਸਾਂ ਦਾ ਤੇਜ਼ ਤੇਜ਼ ਨਿਪਟਾਰਾ ਕਰੋ, ਜੋ ਕੇਸ ਕਿਉਂਕਿ ਬਹੁਤ ਸਾਰੇ ਲੰਬਿਤ ਪੈਂਡਿੰਗ ਪਏ ਆ, ਹੈ ਨਾ, ਅਤੇ ਜੋ ਕੇਸ ਪਏ ਆ ਉਹਨਾਂ ਦਾ ਬਕਾਇਆ ਘਟਾਉਣਾ, ਹੈ ਨਾ, ਵੀ ਕੇਸ ਘੱਟ ਜਾਣਾ। ਬਕਾਇਆ ਘਟਾਉਣਾ ਮਤਲਬ ਕੇਸ ਘੱਟ ਜਾਣਾ, ਜਿੰਨੇ ਵੀ ਪੈਂਡੈਂਸੀ ਪਈ ਆ ਕੇਸਾਂ ਦੀ, ਜਿਹੜਾ ਜਲਦੀ ਜਲਦੀ ਉਹਨਾਂ ਦੀ ਸੁਣਵਾਈ ਕੀਤੀ ਜਾਵੇ। ਇਹ ਨਿਆਂਇਕ ਸੁਧਾਰ ਆ ਜਿਹੜੇ ਜਿਨ੍ਹਾਂ ਦੇ ਉੱਤੇ ਧਿਆਨ ਦਿੱਤਾ ਗਿਆ ਹੁਣ ਥੋੜ੍ਹੇ ਸਾਲਾਂ ਦੇ ਵਿੱਚ, ਠੀਕ ਆ। ਅਗਲਾ ਇਹ ਪ੍ਰਸ਼ਨ ਆ ਜਿਹੜੇ ਹੁਣ ਆਪਾਂ ਡਿਸਕਸ ਕਰਾਂਗੇ, ਉਹਦੇ ਵਿੱਚ ਆ ਗਏ ਕੋਰਟ ਕਿੰਨੀ ਤਰ੍ਹਾਂ ਦੇ ਆ ਅਤੇ ਟ੍ਰਿਬਿਊਨਲ ਕਿਹੜੇ ਆ, ਠੀਕ ਆ। ਟ੍ਰਿਬਿਊਨਲ ਹੋ ਗਏ ਜਿਵੇਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਹੈ ਨਾ। ਅਗਲਾ ਪ੍ਰਸ਼ਨ ਆ ਗਿਆ, ਭਾਰਤ ਵਿੱਚ ਅਧੀਨ ਅਦਾਲਤਾਂ ਦੇ ਮੁੱਖ ਕੰਮ ਕੀ ਹਨ? ਜਿਹੜੀਆਂ ਅਧੀਨ ਅਦਾਲਤਾਂ, ਜਿਹਨਾਂ ਨੂੰ ਡਿਸਟ੍ਰਿਕਟ ਐਂਡ ਸੈਸ਼ਨ ਕੋਰਟਸ ਕਹਿ ਦਿੰਦੇ ਆਪਾਂ, ਹਾਈ ਕੋਰਟ ਤੋਂ ਵੀ ਨੀਚੇ, ਉਹਨਾਂ ਦੇ ਕਿਆ ਕੰਮ ਆ? ਉਹਨਾਂ ਦੇ ਕੰਮ ਕਿਆ? ਜ਼ਿਲ੍ਹਾ ਪੱਧਰ 'ਤੇ ਸਿਵਲ ਅਤੇ ਅਪਰਾਧਿਕ ਮਾਮਲਿਆਂ ਦਾ ਨਿਪਟਾਰਾ ਕਰਨਾ। ਸਿਵਲ ਮਾਮਲੇ ਵੀ ਸੁਣਵਾਈ ਹੁੰਦੀ ਆ। ਮੁਨਸਿਫ ਕੋਰਟ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਥਿਊਰੀ ਕਲਾਸ ਦੇ ਵਿੱਚ ਸਮਝਾਇਆ ਸੀ। ਅਤੇ ਉਸ ਤੋਂ ਬਾਅਦ ਆ ਗਿਆ ਆਪਣੇ ਐਸਡੀ ਮੈਜਿਸਟਰੇਟ ਆ, ਇਹ ਜਿਹੜੇ ਕੋਰਟ ਆ, ਉਸ ਦੇ ਵਿੱਚ ਅਪਰਾਧਿਕ ਮਾਮਲਿਆਂ ਦਾ ਨਿਪਟਾਰਾ ਕੀਤਾ ਜਾਂਦਾ, ਹੈ ਨਾ। ਅਤੇ ਮਤਲਬ ਕਿ ਡਿਸਟ੍ਰਿਕਟ ਪੱਧਰ 'ਤੇ ਆ ਜਿਹੜੇ ਡਿਸਟ੍ਰਿਕਟ ਅਤੇ ਸਬੋਰਡੀਨੇਟ ਕੋਰਟ ਆ, ਇਹਨਾਂ ਦੇ ਵਿੱਚ ਅਧੀਨ ਅਦਾਲਤਾਂ ਦੇ ਵਿੱਚ ਜਾਣੀ ਕਿ ਸਿਵਲ ਅਤੇ ਅਪਰਾਧਿਕ ਮਾਮਲਿਆਂ ਦਾ ਨਿਪਟਾਰਾ ਕੀਤਾ ਜਾਂਦਾ ਹੈ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਭਾਰਤ ਵਿੱਚ ਪਰਿਵਾਰਿਕ ਅਦਾਲਤਾਂ ਦਾ ਕੀ ਭੂਮਿਕਾ ਹੈ? ਪਰਿਵਾਰਿਕ ਅਦਾਲਤ ਇਹ ਪਰਿਵਾਰਿਕ ਵਿਵਾਦਾਂ ਨਾਲ ਸੰਬੰਧਿਤ ਆ। ਇਹ ਮਾਮਲੇ ਜੋ ਵੀ ਹੁੰਦੇ ਆ ਪਰਿਵਾਰ ਵੱਧ ਦੇ ਵਿੱਚ, ਹੈ ਨਾ, ਕੋਈ ਵੀ ਲੜਾਈ ਹੁੰਦੀ, ਵਿਵਾਦ ਖੜ੍ਹਾ ਹੁੰਦਾ, ਠੀਕ ਹੈ ਨਾ, ਉਹ ਸਾਰੇ ਇਹਨਾਂ ਮਤਲਬ ਕਿ ਪਰਿਵਾਰਿਕ ਅਦਾਲਤਾਂ ਦੇ ਵਿੱਚ ਨਿਪਟਾਏ ਜਾਂਦੇ ਆ, ਠੀਕ ਹੈ। ਉਹਨਾਂ ਦਾ ਨਿਪਟਾਰਾ ਪਰਿਵਾਰਿਕ ਅਦਾਲਤਾਂ ਦੇ ਵਿੱਚ ਹੋ ਜਾਂਦਾ ਹੈ, ਠੀਕ ਹੈ। ਉਸ ਤੋਂ ਅਗਲਾ ਪ੍ਰਸ਼ਨ ਹੈ ਕਿ 43ਵਾਂ, ਟ੍ਰਿਬਿਊਨਲ ਸ਼ਬਦ ਆਮ ਤੌਰ 'ਤੇ ਕੀ ਦਰਸਾਉਂਦਾ ਹੈ? ਟ੍ਰਿਬਿਊਨਲ ਸ਼ਬਦ ਨਿਆਂਇਕ ਕਾਰਜ ਕਰਨ ਵਾਲੀ ਸੰਸਥਾ ਹੈ, ਠੀਕ ਆ। ਜਿਹੜੀ ਨਿਆਂਇਕ ਕਾਰਜ ਕਰਦੀ ਆ ਸੰਸਥਾ, ਉਹਨੂੰ ਟ੍ਰਿਬਿਊਨਲ ਕਿਹਾ ਜਾਂਦਾ ਹੈ। ਮਤਲਬ ਕਿ ਨਿਆਂ ਰਿਗਾਰਡਿੰਗ ਕੋਈ ਵੀ ਕਿਸੇ ਵੀ ਚੀਜ਼ ਦਾ ਨਿਆਂ ਹੋ ਸਕਦਾ, ਠੀਕ ਆ, ਉਹਨੂੰ ਟ੍ਰਿਬਿਊਨਲ ਕਹਿ ਦਿੰਦੇ ਆ। ਜਿਵੇਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਆ ਜਿਹੜਾ, ਉਹ ਸਿਰਫ ਵਾਤਾਵਰਨ ਪ੍ਰਦੂਸ਼ਣ ਰਿਗਾਰਡਿੰਗ ਆ, ਠੀਕ ਆ, ਉਸ ਦੇ ਉੱਤੇ ਕੇਸਾਂ ਦਾ ਨਿਪਟਾਰਾ ਕਰਦਾ ਹੈ ਨਾ, ਕੇਸਾਂ ਦੇ ਫੈਸਲੇ ਸੁਣਾਉਂਦਾ, ਉਸ ਦੇ ਉੱਤੇ ਨਿਆਂ ਦਿਵਾਉਂਦਾ। ਇੱਦਾਂ ਹੀ ਹੋਰ ਵੀ ਟ੍ਰਿਬਿਊਨਲ ਆ, NGT ਤੋਂ ਬਿਨਾਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੋਂ ਬਿਨਾਂ, ਠੀਕ ਆ। ਅਲੱਗ ਅਲੱਗ ਨਿਆਂ ਦਿਵਾਉਂਦੇ ਆ ਉਹ, ਅਲੱਗ ਅਲੱਗ ਫੈਸਲੇ ਸੁਣਾਉਂਦੇ ਆ, ਉਹਨਾਂ ਅਲੱਗ ਅਲੱਗ ਡਿਊਟੀਆਂ ਦਿੱਤੀਆਂ ਹੋਈਆਂ। ਭਾਰਤ ਵਿੱਚ ਕਿਹੜਾ ਟ੍ਰਿਬਿਊਨਲ ਟੈਕਸਾਂ ਨਾਲ ਸੰਬੰਧਿਤ ਮਾਮਲਿਆਂ ਨੂੰ ਸੰਭਾਲਦਾ? ਠੀਕ ਆ। ਜਿਵੇਂ ਵਾਤਾਵਰਨ ਨੂੰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਸੰਭਾਲਦਾ, ਇੱਦਾਂ ਹੀ ਟੈਕਸਾਂ ਬਾਰੇ ਪੁੱਛਿਆ ਗਿਆ ਕਿ ਟੈਕਸਾਂ ਨਾਲ ਸੰਬੰਧਿਤ ਕਿਹੜਾ ਟ੍ਰਿਬਿਊਨਲ ਸੰਭਾਲਦਾ, ਠੀਕ ਆ, ਜੋ ਮਾਮਲੇ ਹੁੰਦੇ ਆ। ਆਮਦਨ ਟੈਕਸ ਅਪੀਲੀ ਟ੍ਰਿਬਿਊਨਲ, ਠੀਕ ਆ, ਇਹਨੂੰ ਇਨਕਮ ਟੈਕਸ ਅਪੀਲੇਟ ਟ੍ਰਿਬਿਊਨਲ ਕਹਿ ਦਿੰਦੇ ਆ। ਆਮਦਨ ਟੈਕਸ ਅਪੀਲੀ ਟ੍ਰਿਬਿਊਨਲ ਇਹ ਸਾਰੇ ਮਾਮਲੇ ਦੇਖਦਾ। ਅਗਲਾ ਪ੍ਰਸ਼ਨ ਆ ਗਿਆ, ਰਾਸ਼ਟਰੀ ਗ੍ਰੀਨ ਟ੍ਰਿਬਿਊਨਲ ਕਿਸ ਨਾਲ ਸੰਬੰਧਿਤ ਮਾਮਲਿਆਂ ਨੂੰ ਨਜਿੱਠਦਾ? ਪਿਛਲੇ ਪ੍ਰਸ਼ਨ 'ਚ ਆਪਾਂ ਗੱਲ ਕਰ ਚੁੱਕੇ ਹਾਂ ਜੇ ਕਿ ਵਾਤਾਵਰਨ ਸੁਰੱਖਿਆ ਅਤੇ ਸੰਭਾਲ, ਵਾਤਾਵਰਨ ਦੀ ਸੁਰੱਖਿਆ ਅਤੇ ਸੰਭਾਲ ਲਈ ਜੋ ਵੀ ਕੇਸ ਪਾਏ ਜਾਂਦੇ ਆ, ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਪਾਏ ਜਾਂਦੇ ਆ, ਰਾਸ਼ਟਰੀ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਪਾਏ ਜਾਂਦੇ ਆ ਵਾਤਾਵਰਨ ਸੁਰੱਖਿਆ ਅਤੇ ਸੰਭਾਲ ਲਈ, ਠੀਕ ਆ। ਉਸ ਤੋਂ ਅਗਲੇ ਪ੍ਰਸ਼ਨ ਜਿਹੜੇ 46 ਤੋਂ 50 ਡਿਸਕਸ ਕਰਨੇ ਆ, ਉਹੀ ਆ ਕੋਰਟਸ ਅਤੇ ਟ੍ਰਿਬਿਊਨਲ ਬਾਰੇ ਹੀ ਆ, ਠੀਕ ਆ। ਲੋਕ ਅਦਾਲਤ ਦਾ ਅਧਿਕਾਰ ਖੇਤਰ ਕੀ ਹੈ? ਲੋਕ ਅਦਾਲਤ ਮਤਲਬ ਕਿੱਥੇ ਤੱਕ ਫੈਸਲੇ ਸੁਣਾ ਸਕਦੀ ਹੈ, ਕਿਹੜੇ ਕਿਹੜੇ ਕੇਸ ਨਿਪਟਾ ਸਕਦੀ ਆ? ਇਸ ਦਾ ਉੱਤਰ ਆਪਸ਼ਨ ਡੀ ਆ, ਠੀਕ ਆ, ਮੇਲ ਮਿਲਾਪ ਅਤੇ ਸਮਝੌਤੇ ਰਾਹੀਂ ਕੇਸਾਂ ਦਾ ਨਿਪਟਾਰਾ ਕਰਨਾ, ਠੀਕ ਆ। ਲੋਕ ਅਦਾਲਤ ਮੇਲ ਮਿਲਾਪ ਕਰਾ ਕੇ, ਮਤਲਬ ਕਿ ਸਮਝੌਤੇ ਕਰਾ ਕੇ ਕੇਸਾਂ ਦਾ ਨਿਪਟਾਰਾ ਕਰ ਦਿੰਦੀ ਆ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਸੈਨਾ ਦੇ ਕਰਮਚਾਰੀਆਂ ਲਈ ਇੱਕ ਵਿਸ਼ੇਸ਼ ਅਦਾਲਤ ਹੈ? ਸ਼ਸਤਰ ਬਲ ਟ੍ਰਿਬਿਊਨਲ, ਠੀਕ ਆ। ਇਹ ਟ੍ਰਿਬਿਊਨਲ ਜਿਹੜਾ ਬਣਿਆ ਹੋਇਆ ਸੈਨਾ ਦੇ ਕਰਮਚਾਰੀਆਂ ਲਈ ਬਣਿਆ ਹੋਇਆ ਸ਼ਸਤਰ ਬਲ ਟ੍ਰਿਬਿਊਨਲ, ਠੀਕ ਹੈ, ਯਾਦ ਰੱਖਣਾ, ਆਰਮਡ ਫੋਰਸਿਸ ਟ੍ਰਿਬਿਊਨਲ ਕਹਿ ਦਿੰਦੇ ਇਹਨੂੰ ਇੰਗਲਿਸ਼ ਦੇ ਵਿੱਚ। ਉਹਦਾ ਕੇਂਦਰ ਪ੍ਰਸ਼ਾਸਨਿਕ ਟ੍ਰਿਬਿਊਨਲ, ਜਿਹਨੂੰ ਕੈਟ ਕਹਿੰਦੇ ਆ, ਠੀਕ ਆ, Central Administrative Tribunal, sorry, Central Administrative Tribunal, ਜਿਹਨੂੰ ਕੇਂਦਰੀ ਪ੍ਰਸ਼ਾਸਕ ਟ੍ਰਿਬਿਊਨਲ ਕਹਿ ਦਿੰਦੇ ਆ, ਕੈਟ ਵੀ ਕਹਿ ਦਿੰਦੇ ਸ਼ੋਰਟ ਫਾਰਮ 'ਚ। ਇਹਦੀ ਕੀ ਭੂਮਿਕਾ ਹੈ? ਠੀਕ ਹੈ, ਇਹ ਕਿੱਦਾਂ ਦੇ ਮਾਮਲਿਆਂ ਨੂੰ ਨਜਿੱਠਦੀ ਆ? ਇਸ ਦਾ ਹੈਗਾ ਉੱਤਰ ਆਪਸ਼ਨ ਬੀ, ਮਤਲਬ ਕਿ ਇਹ ਕੇਂਦਰ ਸਰਕਾਰ ਦੇ ਕਰਮਚਾਰੀਆਂ ਦੇ ਸੇਵਾ ਮਾਮਲਿਆਂ ਨਾਲ ਨਜਿੱਠਦੀ ਆ, ਠੀਕ ਆ। ਕੇਂਦਰ ਸਰਕਾਰ ਦੇ ਜਿਵੇਂ ਕੋਈ ਕੇਂਦਰ ਸਰਕਾਰ ਦੇ ਵਿੱਚ ਸਰਕਾਰੀ ਨੌਕਰੀ ਲੱਗੇ ਆ, ਹੈ ਨਾ, ਉਹਨਾਂ ਦੇ ਕੋਈ ਮੈਟਰ ਆ, ਹੈ ਨਾ, ਮਾਮਲੇ ਆ, ਉਹਨਾਂ ਨੂੰ ਮਤਲਬ ਉਹਨਾਂ ਦੇ ਕੇਸ ਚੱਲਦੇ ਰਹਿੰਦੇ, ਕੋਈ ਨਾ ਕੋਈ ਪ੍ਰਮੋਸ਼ਨ ਦੇ ਰਿਗਾਰਡਿੰਗ, ਕੋਈ ਨੌਕਰੀ ਦੇ ਰਿਗਾਰਡਿੰਗ, ਕੁਛ ਨਾ ਕੁਛ ਮਤਲਬ ਕਿ ਪੈਂਦੇ ਰਹਿੰਦੇ ਕੇਸ, ਠੀਕ ਆ। ਉਹੋ ਜਿਹੇ ਕੇਸਾਂ ਨੂੰ ਕੈਟ ਮਤਲਬ ਕਿ ਨਜਿੱਠਦਾ, ਠੀਕ ਹੈ, ਕੇਂਦਰ ਸਰਕਾਰ ਦੇ ਕਰਮਚਾਰੀਆਂ ਦੇ ਮਾਮਲਿਆਂ ਨੂੰ, ਸੇਵਾ ਦੇ ਮਾਮਲਿਆਂ ਨੂੰ। ਅਗਲਾ ਪ੍ਰਸ਼ਨ 49ਵਾਂ, ਕਿਹੜੀ ਅਦਾਲਤ ਸੰਸਦ ਅਤੇ ਰਾਜ ਵਿਧਾਨ ਸਭਾਵਾਂ ਲਈ ਚੋਣ ਪਟੀਸ਼ਨਾਂ ਨੂੰ ਸੰਭਾਲਦੀ ਹੈ? ਕਿਹੜੀ ਅਦਾਲਤ ਸੰਸਦ ਅਤੇ ਰਾਜ ਵਿਧਾਨ ਸਭਾ ਲਈ ਚੋਣ ਪਟੀਸ਼ਨਾਂ ਨੂੰ ਸੰਭਾਲਦੀ ਹੈ? ਠੀਕ ਹੈ, ਜਿਵੇਂ ਹੁਣ ਕੇਂਦਰ ਲੈਵਲ 'ਤੇ ਕੋਈ ਚੋਣਾਂ ਰਿਗਾਰਡਿੰਗ ਪਟੀਸ਼ਨ ਪੈ ਗਈ ਜਾਂ ਰਾਜ ਪੱਧਰ 'ਤੇ ਵਿਧਾਨ ਸਭਾ ਦੀਆਂ ਚੋਣਾਂ ਰਿਗਾਰਡਿੰਗ ਕੋਈ ਪਟੀਸ਼ਨ ਪੈ ਗਈ, ਉਹਨਾਂ ਨੂੰ ਸੰਭਾਲਦੀ ਕਿਹੜੀ ਅਦਾਲਤ? High court. ਹਾਈ ਕੋਰਟ ਦੇ ਵਿੱਚ ਹੀ ਨਿਪਟਾਰਾ ਹੁੰਦਾ ਇਹਨਾਂ ਦਾ, ਮਤਲਬ ਕਿ ਸੰਸਦ ਅਤੇ ਰਾਜ ਵਿਧਾਨ ਸਭਾਵਾਂ ਲਈ ਜਿਹੜੀਆਂ ਚੋਣ ਪਟੀਸ਼ਨਾਂ ਪਾਈ ਜਾਂਦੀਆਂ, ਹਾਈ ਕੋਰਟ ਦੇ ਵਿੱਚ ਪਾਈਆਂ ਜਾਂਦੀਆਂ। ਅਗਲਾ ਪ੍ਰਸ਼ਨ 50ਵਾਂ, ਭਾਰਤ ਵਿੱਚ ਜ਼ਿਲ੍ਹਾ ਪੱਧਰ 'ਤੇ ਨਿਆਂਪਾਲਿਕਾ ਦੀ ਬਣਤਰ ਕੀ ਹੈ? ਭਾਰਤ ਵਿੱਚ ਜ਼ਿਲ੍ਹਾ ਪੱਧਰ 'ਤੇ ਨਿਆਂਪਾਲਿਕਾ ਦੀ ਬਣਤਰ ਕੀ ਹੈ? ਜ਼ਿਲ੍ਹਾ ਪੱਧਰ 'ਤੇ ਜ਼ਿਲ੍ਹਾ ਅਦਾਲਤਾਂ ਤੁਹਾਨੂੰ ਦੱਸਿਆ, ਅਧੀਨ ਅਦਾਲਤਾਂ ਜਿਹੜੀਆਂ ਅਤੇ ਸੈਸ਼ਨ ਕੋਰਟ ਹੁੰਦੇ ਆ। ਜ਼ਿਲ੍ਹਾ ਅਦਾਲਤ ਅਤੇ ਅਧੀਨ ਅਦਾਲਤਾਂ, ਮਤਲਬ ਡਿਸਟ੍ਰਿਕਟ ਕੋਰਟ ਅਤੇ ਸਬੋਰਡੀਨੇਟ ਕੋਰਟ ਹੁੰਦੇ ਆ, district court and subordinate courts, ਜਿਹੜਾ ਜ਼ਿਲ੍ਹਾ ਪੱਧਰ 'ਤੇ ਨਿਆਂ ਦਿਵਾਉਂਦੇ ਆ, ਠੀਕ ਆ। ਉਸ ਤੋਂ ਬਾਅਦ ਇਹ ਅੱਗੇ ਆ ਗਿਆ 51 ਤੋਂ ਲੈ ਕੇ, ਬਾਕੀ ਆਪਾਂ ਅਗਲੀ ਵੀਡੀਓ 'ਚ ਕਰਾਂਗੇ, ਵੀਡੀਓ ਲੈਂਥੀ ਹੋ ਜਾਏਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਆਪਣੇ ਨੋਟਸ ਤੁਹਾਨੂੰ ਇੱਦਾਂ ਹੀ ਇੰਗਲਿਸ਼ ਪੰਜਾਬੀ ਮੀਡੀਅਮ 'ਚ ਮਿਲਦੇ ਰਹਿਣਗੇ, ਠੀਕ ਆ। ਤੇ ਵੀਡੀਓ ਨੂੰ ਹੋਰ ਬੱਚਿਆਂ ਤੱਕ ਵੀ ਪਹੁੰਚਾਓ, ਆਪਣੇ ਚੈਨਲ ਨਾਲ ਹੋਰ ਬੱਚਿਆਂ ਨੂੰ ਵੀ ਜੋੜੋ। ਤੇ ਆਪਣਾ ਨੰਬਰ 9888743699, ਇਸ ਨੰਬਰ ਦੇ ਰਾਹੀਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦਾ ਲਿੰਕ ਮਿਲ ਜਾਏਗਾ। ਟੈਲੀਗ੍ਰਾਮ ਗਰੁੱਪ ਜੁਆਇਨ ਕਰਨਾ ਇਸ ਲਈ ਜ਼ਰੂਰੀ ਹੈ ਕਿਉਂਕਿ ਇਸ ਦੇ ਵਿੱਚ ਆਪਾਂ ਰੋਜ਼ਾਨਾ ਕਰੰਟ ਅਫੇਅਰ ਦੀ PDF ਪਾਉਂਦੇ ਹਾਂ, ਜੋ ਕਿ ਇੰਗਲਿਸ਼ ਪੰਜਾਬੀ ਦੋਨਾਂ ਮੀਡੀਅਮ 'ਚ ਹੁੰਦੀ ਹੈ। ਤੁਸੀਂ ਕਰੰਟ ਅਫੇਅਰ ਡੇਲੀ ਦੀ ਡੇਲੀ 15 ਤੋਂ 20 ਕੁਐਸਚਨ ਕਰ ਸਕਦੇ ਆ, ਠੀਕ ਆ। ਤੇ ਤੁਹਾਨੂੰ ਬਾਅਦ 'ਚ ਪੜ੍ਹਨੀ ਔਖੀ ਨਹੀਂ ਲੱਗੇਗੀ, ਠੀਕ ਆ। ਉਹ ਵੀ ਦੋਨਾਂ ਮੀਡੀਅਮ ਦੇ ਵਿੱਚ ਮਿਲੇਗੀ, ਠੀਕ ਆ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਧੰਨਵਾਦ।